ਦੋਸਤੋ, ਇਨਸਾਨੀ ਚੋਰ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਪਰ ਅੱਜ ਸੀਸੀਟੀਵੀ ਦੇਖੋ ਜਿਸ ਦੇ ਵਿੱਚ ਕੁੱਤਾ ਪਰਸ ਚੋਰੀ ਕਰ ਰਿਹਾ ਹੈ। ਜੀ ਹਾਂ, ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਇੱਕ ਚਾਹ ਦੀ ਦੁਕਾਨ ਤੇ ਆਰਾਮ ਦੇ ਨਾਲ ਚਾਹ ਦੀਆਂ ਚੁਸਕੀਆਂ ਲਗਾ ਰਹੇ ਇੱਕ ਨੌਜਵਾਨ ਉਸ ਵੇਲੇ ਹੈਰਾਨ ਹੋ ਗਿਆ ਜਦੋਂ ਇੱਕ ਕੁੱਤਾ ਉਸ ਦਾ ਪਰਸ ਚੋਰੀ ਕਰਕੇ ਫਰਾਰ ਹੋ ਗਿਆ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਕੁੱਤਾ ਪਿੱਛੋਂ ਆਉਂਦਾ ਹੈ, ਨਜ਼ਰ ਨੌਜਵਾਨ ਦੀ ਕੁਰਸੀ ਕੋਲੋਂ ਪਰਸ ਚੁੱਕਦਾ ਹੈ ਅਤੇ ਉੱਥੋਂ ਰਵਾਨਾ ਹੋ ਜਾਂਦਾ ਹੈ। ਇਹ ਸਾਰੀ ਪਹੇਲੀ ਬਣੀ ਰਹਿਣੀ ਸੀ ਜੇਕਰ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਨਾ ਆਉਂਦੀ। ਜਿੱਦਾਂ ਹੀ ਫੁਟੇਜ ਸਾਹਮਣੇ ਆਈ ਤਾਂ ਪਤਾ ਲੱਗਾ ਕਿ ਪਰਸ ਨੂੰ ਕੁੱਤੇ ਨੇ ਚੋਰੀ ਕੀਤਾ ਹੈ। ਤਾਂ ਉਸ ਤੋਂ ਬਾਅਦ ਦੁਕਾਨਦਾਰ ਪੁਲਿਸ ਮੁਲਾਜ਼ਮ ਕੋਲ ਜਾਂਦਾ ਹੈ। ਪੁਲਿਸ ਮੁਲਾਜ਼ਮ ਸਮੇਤ ਦੁਕਾਨਦਾਰ ਅਤੇ ਉਹ ਗ੍ਰਾਹਕ ਕੁੱਤੇ ਨੂੰ ਲੱਭਣ ਦੇ ਵਿੱਚ ਲੱਗ ਜਾਂਦੇ ਨੇ। ਤਾਂ ਦੇਖੋ ਸੀਸੀਟੀਵੀ, ਉਸ ਤੋਂ ਬਾਅਦ ਸੁਣੋ ਕੀ ਕਿਹਾ ਪੀੜਤ ਨੌਜਵਾਨ ਅਤੇ ਪੁਲਿਸ ਅਧਿਕਾਰੀ ਨੇ। ਕੀ ਨਾਮ ਤੁਹਾਡਾ?
ਅੰਕੁਸ਼ ਮਹਾਜਨ।
ਅੰਕੁਸ਼ ਜੀ, ਕਿਹੜੀ ਜਗ੍ਹਾ ਤੇ ਕਿਹੜੀ ਘਟਨਾ ਵਾਪਰੀ ਹੈ?
ਉਹ ਅਸੀਂ ਚਾਹ ਪੀਂਦੇ ਪਏ ਸੀ ਗਰੁੱਪ ਦੇ ਨਾਲ ਆਪਣੇ ਤੇ ਪਿੱਛੇ ਆਪਣਾ ਜਦੋਂ ਪੈਸੇ ਦੇਣ ਲੱਗੇ ਆ ਤੇ ਦੇਖਿਆ ਪਰਸ ਨਹੀਂ ਹੈਗਾ ਸੀ।
ਜੀ।
ਅਸੀਂ ਕਿਹਾ ਕਿ ਇਹਨੇ ਆਪਣੀ ਤਮਾਸ਼ਬੀਨੀ ਕੀਤੀ ਹੈ, ਲੇਕਿਨ ਉਹ ਸਾਰੇ ਯਾਰ ਦੋਸਤ ਕਹਿੰਦੇ ਨਹੀਂ, ਕੋਈ ਤਮਾਸ਼ਬੀਨੀ ਨਹੀਂ ਹੈਗੀ।
ਹਾਂ। ਜੀ।
ਤੇ ਅਸੀਂ ਚੈੱਕ ਕੀਤਾ ਆਪਣਾ ਸੀਸੀਟੀਵੀ ਇਹਨਾਂ ਦਾ ਜਿਹੜਾ ਲੱਗਾ ਹੋਇਆ ਸੀ, ਉਹਦੇ ਚ ਕੁੱਤੇ ਸਾਡਾ ਪਰਸ ਜੇਬ ਚੋਂ ਨਿਕਲ ਗਿਆ ਤੇ ਕੁੱਤਾ ਦਾ ਚ ਹੈਗਾ ਸੀ, ਉਹਨੇ ਚੁੱਕ ਕੇ ਅੱਧਰ ਨੂੰ ਦੌੜਿਆ ਆਪਣਾ ਲਾਰੈਂਸ ਰੋਡ ਨੂੰ।
ਸੀਸੀਟੀਵੀ। ਹੂੰ। ਪਰਸ ਲੈ ਕੇ ਨਿਕਲ ਗਿਆ।
ਪਰਸ ਲੈ ਕੇ ਮਾਰਕੀਟ ਦੇ ਵਿੱਚ। ਹੁਣ ਇਹ ਨਹੀਂ ਪਤਾ ਲੱਗਣ ਡਿਆ ਕਿ ਪਰਸ ਕਿੱਥੇ ਹੈਗਾ। ਉਹਦੇ ਚ ਮੇਰੇ ਡਾਕੂ- ਜ਼ਰੂਰੀ ਡਾਕੂਮੈਂਟਸ ਹੈਗੇ ਸੀ ਤੇ ਮੇਰੇ ਕਾਰਡਸ ਹੈਗੇ ਆ, ਹੋਰ ਸਮਾਨ ਹੈਗਾ, ਲਾਇਸੈਂਸ ਹੈਗਾ, ਆਧਾਰ ਕਾਰਡ ਹੈਗਾ, ਪੈਨ ਕਾਰਡ ਹੈਗਾ।
ਹਾਂ।
ਤੇ ਪਲੀਜ਼ ਜਿਹਨੂੰ ਵੀ ਮਿਲਦਾ ਹੈ ਤੇ ਮੈਨੂੰ ਰਿਪਲਾਈ ਕਰੇ।
ਆਪਣਾ ਨਾਮ, ਐਡਰੈਸ ਕੋਈ ਦੱਸ ਦਿਓ ਜਿਹੜਾ।
ਮੇਰਾ ਨਾਮ ਅੰਕੁਸ਼ ਮਹਾਜਨ ਹੈ।
ਦੇਣਾ।
ਮੇਰਾ ਮੋਬਾਈਲ ਨੰਬਰ ਨੌਂ ਅੱਠ ਸੱਤ ਦੋ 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 ਚਾਰ ਛੇ ਸੱਤ ਅੱਠ ਹੈ। ਕੋਈ ਵੀ ਇਹਨੂੰ ਮੈਨੂੰ ਸੂਚਨਾ ਦਿੰਦਾ ਹੈ ਕਿ ਤੁਹਾਡਾ ਇਹ ਸਮਾਨ ਮਿਲ ਗਿਆ ਹੈ ਤੇ ਮੈਂ ਉਹਨੂੰ ਲੋੜਵੰਦ ਦਾ ਇਨਾਮ ਦਿੱਤਾ ਜਾਏਗਾ।
ਅੱਛਾ ਸਰ, ਇਹ ਪਹਿਲੀ ਵਾਰੀ ਇਸ ਤਰ੍ਹਾਂ ਦੀ ਘਟਨਾ ਵਾਪਰੀ?
ਮੈਂ ਆਪ ਬਹੁਤ ਹੈਰਾਨ ਹਾਂ।
ਕੁੱਤਾ- ਆਪਾਂ ਇਨਸਾਨੀ ਚੋਰ ਤੇ ਬੜੇ ਵੇਖੇ ਨੇ, ਕੁੱਤਾ ਚੋਰ ਪਹਿਲੀ ਵਾਰੀ ਵੇਖਿਆ ਕਿ ਪਰਸ ਲੈ ਕੇ ਭੱਜ ਗਿਆ ਕੁੱਤਾ।
ਕੁੱਤਾ ਕੁੱਤੇ ਕੁੱਤਿਆਂ ਨੂੰ ਤੇ ਹਮੇਸ਼ਾ ਕੋਈ ਨਾ ਕੋਈ ਚੀਜ਼ ਚਾਹੀਦੀ ਹੈ।
ਖਾਣ ਵਾਲੀ ਚੀਜ਼ ਹੋਵੇ ਤੇ ਗੱਲ ਵੱਖਰੀ ਹੈ ਨਾ।
ਲਿਫਾਫਾ ਵੀ ਡਿੱਗਾ ਤੇ ਉਹਨੇ ਚੁੱਕ ਕੇ ਲਾਏ ਨਾ।
ਜੀ।
ਇਹ ਤੇ ਅਸੀਂ ਦੇਖਿਆ, ਲੇਕਿਨ ਪਰਸ ਲੈ ਗਿਆ।
ਪਹਿਲੀ ਵਾਰੀ ਵੇਖਿਆ।
ਗੁਰਵਿੰਦਰ ਸਿੰਘ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਦੁਕਾਨ ਹੈ?
ਲਾਰੈਂਸ ਰੋਡ ਹੈ, ਥ੍ਰੀ ਡੀ ਬੋਰਡ।
ਕੀ ਗੱਲ ਹੋਈ ਤੁਹਾਡੀ ਦੁਕਾਨ ਤੇ ਕਾਫੀ ਕੰਮ?
ਭਾਈ, ਕਸਟਮਰ ਬੈਠਾ ਸੀ ਤੇ ਚਾਹ ਪੀ ਰਹੇ ਸੀ, ਉੱਠ ਕੇ ਆਇਆ ਕਿ ਮੇਰਾ ਪਰਸ ਡਿੱਗਾ ਵਾ ਤੇ ਸੀਸੀ ਕੈਮਰੇ ਚੈੱਕ ਕਰਨਾ। ਉਹਨੇ ਕੈਮਰਾ ਚੈੱਕ ਕੀਤਾ ਤੇ ਉਹ ਵੇਖਿਆ ਤੇ ਕੁੱਤਾ ਚੁੱਕ ਕੇ ਭੱਜ ਗਿਆ। ਅੱਗੇ ਲੋਕੀ ਵੇਖਦੇ ਚੁ- ਪੈਸੇ ਭੱਜਦੇ ਹੀ ਲੈ ਗਏ, ਹੁਣ ਕੁੱਤਾ ਲੈ ਕੇ ਭੱਜਦਾ ਪਿਆ।
ਦੁਬਾਰਾ ਕੁੱਤਾ ਤੋਂ ਅੱਗੇ ਵੀ ਲੋਕ ਬੜੇ ਕੁੱਤਾ ਚੋਰ।
ਪਰੇਸ਼ਾਨ ਹੋਏ ਆ ਜੀ, ਕੀ ਕਰੀਏ।
ਪਹਿਲੀ ਵਾਰੀ ਵੇਖਿਆ ਨਾ ਕੁੱਤਾ ਚੋਰ?
ਅਸੀਂ ਪਹਿਲੀ ਵਾਰੀ ਵੇਖਿਆ ਜੀ, ਇਹ ਘਾਟ ਹੀ ਪਹਿਲੀ ਵਾਰੀ ਵੇਖਿਆ।
ਕੁੱਤਾ ਲੈ ਕੇ ਪਰਸ ਅੱਛਾ, ਵਿੱਚ ਕੀ ਕੀ ਸੀ?
ਕੁੱਤਾ ਲੈ ਨਿਕਲ ਗਿਆ, ਪਤਾ ਨਹੀਂ ਕਿੱਧਰ ਗਿਆ। ਉਹਦੇ ਪੈਸੇ ਹੈਗੇ ਕਿਸ ਤੋਂ, ਕਹਿੰਦਾ ਮੇਰੇ ਪੰਜ ਛੇ ਹਜ਼ਾਰ ਰੁਪਏ ਹੈਗਾ ਵਿੱਚ, ਡਾਕੂਮੈਂਟ ਸੀ।
ਕਾਰਡ ਹੋਣੇ ਹੋਏ ਡੈਬਿਟ
ਕਾਰਡ।
ਅੱਛਾ, ਇਸ ਤਰ੍ਹਾਂ ਦਾ ਕਾਰਡ ਪਹਿਲੀ ਵਾਰੀ ਵੇਖਿਆ ਕਦੀ ਕਿ ਪਹਿਲੇ?
ਨਹੀਂ, ਪਹਿਲੀ ਵਾਰੀ ਵੇਖਿਆ ਜੀ ਕੁੱਤੇ ਵਾਲਾ।
ਸੀਸੀਟੀਵੀ ਤੇ ਸਾਰਾ ਕੁਝ ਆਇਆ ਜੀ?
ਹਾਂਜੀ।
ਮਾਮਲਾ ਆਇਆ, ਇੱਕ ਲ- ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ, ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਦਾ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਜ ਦੇ ਵਿੱਚ ਵੀ ਆਇਆ ਕਿ ਕੁੱਤਾ ਪਰਸ ਵਿੱਚ ਫਿਰਦਾ ਪਿਆ?
ਹਾਂ, ਸੀਸੀਟੀਵੀ ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਹੁਣ ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ।